Our hearts beat to the city streets. We began to feel the fire.
ਰੁਕ ਜਾਓ।
We rise like tall buildings as the chemicals, they take us higher.
ਸ਼ਹਿਰ ਤੋਂ ਲਗਭਗ 1.5 ਘੰਟੇ ਦੀ ਡਰਾਈਵ ਦੇ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਹਰੀਆਂ ਹਰੀਆਂ ਵਾਦੀਆਂ ਦੇ ਵਿੱਚ। ਚਾਰੇ ਪਾਸੇ ਖੁੱਲੇ ਪਹਾੜ ਹੈ ਤੇ ਪੂਰੇ ਹਰੇ ਭਰੇ ਘਾਹ ਨਾਲ ਢਕੇ ਹੋਏ, ਕਿਤੇ ਕਿਤੇ ਜੰਗਲ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਇੱਥੋਂ ਇਹ ਹਾਈਲੈਂਡ ਸ਼ੁਰੂ ਹੋ ਰਹੇ ਹੈ ਤੇ ਜਿਉਂ-ਜਿਉਂ ਕਹਿੰਦੇ ਹੋਰ ਨਾਰਥ ਵੱਲ ਚੜ੍ਹੀ ਜਾਓਗੇ, ਜਿਹੜਾ ਯੂਕੇ ਹੈ, ਯੂਕੇ ਦੇ ਜਿਉਂ-ਜਿਉਂ ਤੁਸੀਂ ਉੱਪਰ ਨੂੰ ਚੜ੍ਹੀ ਜਾਓਗੇ ਤੇ ਤਿਉਂ-ਤਿਉਂ ਤੁਹਾਨੂੰ ਮਤਲਬ ਸੋਹਣਾ ਹੀ ਸੋਹਣਾ, ਹੋਰ ਸੋਹਣਾ, ਹੋਰ ਸੋਹਣਾ ਐਵੇਂ ਮਿਲਦਾ ਜਾਊਗਾ। ਤੇ ਬਾਕੀ ਅੱਗੇ ਅੱਗੇ ਕਹਿੰਦੇ ਆ ਜੀ, ਅੱਗੇ ਇੱਕ ਗਲੈਨਕੋ ਨਾਮ ਦੀ ਜਗ੍ਹਾ ਆਉਣੀ ਹੈ।
ਇਸ ਤੋਂ ਵੀ ਸੋਹਣਾ ਮਿਲੂਗਾ।
ਗਲੈਨਕੋ, ਗਲੈਨ ਹੁੰਦੀ ਆ ਵਾਦੀ, ਮਤਲਬ ਜਿਵੇਂ ਆਪਣੇ ਵੈਲੀ ਬੋਲ ਦਿੰਦੇ ਨਾ ਆਪਾਂ, ਇੱਥੇ ਗਲੈਨ ਬੋਲ ਦਿੰਦੇ ਆ ਸਕਾਟਲੈਂਡ 'ਚ। ਤੇ ਉਹ ਦੇਖਣ ਵਾਲੀ ਜਗ੍ਹਾ ਕਹਿੰਦੇ। ਉਦੋਂ ਬਾਅਦ ਜਿਹੜੇ ਅੱਜ ਦੇ ਸਾਡੇ ਸਟਾਪੇਜ ਹੋਣਗੇ, ਪਹਿਲਾਂ ਗਲੈਨਕੋ ਜਾਣਾ ਸੀ, ਫਿਰ ਫੋਰਟ ਵਿਲੀਅਮ ਤੇ ਜਿੱਥੇ ਹੈਰੀ ਪੋਟਰ ਦੀ ਟ੍ਰੇਨ ਚੱਲਦੀ ਉਹ ਸਾਰੇ ਹਨਾ ਸਟੇਸ਼ਨ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ। ਦੇਖਣ ਨੂੰ ਥੋੜਾ ਥੋੜਾ ਕਸ਼ਮੀਰ ਨਾਲ ਸਿਮਿਲਰ ਤੁਸੀਂ ਕਰ ਸਕਦੇ ਹੋ, ਕਸ਼ਮੀਰ ਦੀਆਂ ਜਿਹੜੀਆਂ ਵਾਦੀਆਂ ਨਾ ਆਪਣੀਆਂ, ਤੇ ਉਹਦੇ ਨਾਲ ਦਾ ਹੈਗਾ। ਤੇ
ਕਿਉਂਕਿ ਦਰਖਤ ਉਦਾਂ ਦੇ ਆ ਨਾ ਰਿਪਨ, ਮੈਂ ਵੀ ਜਦੋਂ ਉਤਰੀ ਮੈਂ ਕਿਹਾ ਪਹਿਲਗਾਮ ਵਰਗਾ ਲੱਗਦਾ ਹੈ ਨਾ।
ਹਾਂਜੀ, ਆ ਥਾਂ ਥਾਂ ਤੇ ਉਹ ਜਿਹੀਆਂ ਨਦੀਆਂ, ਝਰਨੇ ਤੁਹਾਨੂੰ ਆਮ ਹੀ ਦੇਖਣ ਨੂੰ ਮਿਲਣਗੇ।
ਹੂੰ
ਤੇ ਲੋਕ ਤਾਂ ਜਿਹੜੇ ਅੰਗਰੇਜ਼ ਹੈ ਉਹ ਐਦਾਂ ਇਹ ਕਾਰ ਦੇ, ਬਾਈ ਜੀ ਇਹ ਕਾਰ ਵੈਨ ਹੈ ਹਨਾ, ਤੇ ਇਹ ਕਾਰ ਦੇ ਪਿੱਛੇ ਆਪਣੀਆਂ ਲਾ ਕੇ ਨਾ ਇਹ ਟਰਾਲੀਆਂ ਪਾ ਕੇ ਐਦਾਂ ਹੌਲੀਡੇਜ਼ ਮਨਾਉਣ ਜਾਂਦੇ ਆ ਤੇ ਜਿੱਥੇ ਜੀ ਕਰਦਾ ਉੱਥੇ ਰਾਤ ਕੱਟ ਲੈਣਗੇ, ਕੋਈ ਹੋਟਲ ਲੈਣ ਦੀ ਜ਼ਰੂਰਤ ਨਹੀਂ ਇਹਨਾਂ ਨੂੰ।
ਹੂੰ ਜਿੱਥੇ ਜੀ ਕਰਦਾ ਉੱਥੇ ਰਹਿ ਲੈਂਦੇ ਆ ਬਸ। ਹਾਂਜੀ।
ਉਹ ਦੇਖ ਲਓ ਪਿੱਛੇ ਵੀ,
ਇਹ ਰਿਪਨ ਇਦਾਂ ਵੀ ਜਿੱਥੇ ਜੀ ਕੀਤਾ ਉੱਥੇ ਸਟੇ ਕਰ ਲਿਆ, ਇਹ ਜਿਵੇਂ ਬੈੱਡਰੂਮ ਵਗੈਰਾ ਇਹਦੇ ਵਿੱਚ ਬਣੇ, ਬੈੱਡ ਲੱਗੇ ਹੋਏ ਆ।
ਇਹਦੇ ਵਿੱਚ ਹੀ ਬੈੱਡਰੂਮ ਹੈ, ਵਿੱਚ ਹੀ ਬਾਥਰੂਮ, ਵਿੱਚ ਹੀ ਸਾਰਾ ਕੁਝ ਹੀ ਹੁੰਦਾ ਇਹਦੇ।
ਹਾਂਜੀ। ਆਪਾਂ ਨੂੰ ਵੀ ਇਦਾਂ ਦੀ ਲੈਣੀ ਚਾਹੀਦੀ ਹੈ।
ਸਾਡਾ ਵੀ ਸੁਪਨਾ ਐਵੇਂ ਦੇ ਅਸੀਂ ਲੈ ਕੇ ਨਾ ਪੂਰਾ ਯੂਰਪ ਦਾ ਟੂਰ ਕਰੀਏ, ਮਤਲਬ ਰੋਡ ਟ੍ਰਿਪ। ਤੇ ਅਸੀਂ ਹੌਲੀ ਹੌਲੀ ਅੱਗੇ ਤੁਰਦੇ ਜਾਣਾ ਜੀ। ਤੇ ਗੱਡੀ ਨੂੰ ਰੈਸਟ ਦਵਾਈ ਹੈ, ਨਾਲ ਹੀ ਭਾਬੀ ਜੀ ਨੇ ਰੈਸਟ ਕੀਤੀ ਹੈਗੀ।
ਲਓ ਜੀ, ਅੱਜ ਦਾ ਟ੍ਰਿਪ ਆਪਣਾ ਸ਼ੁਰੂ ਹੋ ਗਿਆ ਤੇ ਲੇਡੀਜ਼ ਹੋ ਗਈਆਂ ਫਾਸਟ, ਅਸੀਂ ਬੈਠੇ ਹਾਂ ਅੱਗੇ ਤੇ ਬੰਦਿਆਂ ਨੂੰ ਆਪਾਂ ਲਾਤਾ ਖੂੰਜੇ।
ਬੰਦੇ
ਅੱਜ ਇਹਨਾਂ ਨੂੰ ਚੁਸਕਣ ਨਹੀਂ ਦੇਣਾ। ਜੇ ਪਾਣੀ ਧਾਣੀ ਚਾਹੀਦਾ ਹੋਵੇ, ਬ੍ਰੇਕ ਲਾਉਣੀ ਹੋਵੇ ਕਿਤੇ ਦੱਸ ਦਿਓ ਬਸ।
ਤੇ ਬੰਦੇ ਦਾ ਖੂੰਜੇ 'ਚ ਵੀ ਮਾੜਾ ਜਿਹਾ ਜਗ੍ਹਾ ਮਿਲ ਜੇ ਬੰਦੇ ਨੂੰ ਤਾਂ ਵੀ ਠੀਕ ਰਹਿੰਦੇ ਆ।
ਅੱਜ ਉਹ ਕਹਿੰਦੇ ਨੇ ਕੁੜੀਆਂ ਪ੍ਰਧਾਨ ਨੇ, ਅੱਜ ਨਹੀਂ ਅਸੀਂ ਇਹਨਾਂ ਨੂੰ ਚੱਲਣ ਦੇਣੀ ਹੈਗੀ।
ਅੱਜ ਵਲੌਗ ਵੀ ਤੁਸੀਂ ਉਹ ਕਰਿਓ ਫਿਰ ਸਾਰਾ।
ਨਹੀਂ ਬਸ ਇੰਨਾ ਕੁ ਬਹੁਤ ਆ ਮੇਰੇ ਲਈ ਤਾਂ।
Two hearts running wild, we're gonna be, we're gonna, We're gonna be two hearts running wild.
ਨਾ ਸਿੰਪਲ ਜਿਹਾ ਫੰਡਾ ਹੈ ਵੀ ਜਿੱਥੇ ਚਾਰ ਬੰਦੇ ਖੜੇ ਹੋਣ ਤੁਹਾਨੂੰ ਬਾਹਰ ਦਿਖਦੇ, ਉੱਥੇ ਗੱਡੀ ਰੋਕ ਲਓ।
ਵੈਰੀ ਨਾਈਸ, ਬਹੁਤ ਸੋਹਣਾ।
ਵਾਹ, ਕਿਆ ਵਿਊ ਆ ਯਾਰ,
ਸੱਚ ਅ ਬਿਊਟੀ।
ਸੱਚੀ ਖੂਬਸੂਰਤ। ਸਕਾਟਲੈਂਡ ਨੂੰ ਤਾਂਹੀਓ ਮੰਨਿਆ ਜਾਂਦਾ ਹੈਗਾ ਵੀ ਪੂਰਾ ਗ੍ਰੀਨ, ਹਰਾ ਭਰਾ ਚਾਰੇ ਪਾਸੇ ਜਿੱਧਰ ਵੀ ਤੁਸੀਂ ਦੇਖੋ। ਇੱਧਰ ਮੋਸਟਲੀ ਲੋਕ ਆਉਂਦੇ ਨਹੀਂ, ਜਿਵੇਂ ਸਕਾਟਲੈਂਡ ਹੈ ਯੂਕੇ 'ਚ ਹੀ ਹੈ, ਤੁਹਾਨੂੰ ਸਵੇਰੇ ਵੀ ਦੱਸਿਆ ਹੈਗਾ, ਪਰ ਲੰਡਨ, ਮੈਨਚੈਸਟਰ, ਬਰਮਿੰਘਮ ਉਹੀ ਘੁੰਮ ਕੇ ਵਾਪਸ ਚਲੇ ਜਾਂਦੇ ਆ। ਆਪਣਾ ਇੰਡੀਅਨ ਤੁਹਾਨੂੰ ਕੋਈ ਵੀ ਨਹੀਂ ਦਿਖੂ, ਬਹੁਤ ਘੱਟ ਲੋਕ ਆਉਂਦੇ। ਮੈਂ ਨਹੀਂ ਕਹਿੰਦਾ ਵੀ ਕੋਈ ਵੀ ਨਹੀਂ ਆਉਂਦਾ, ਬਹੁਤ ਰੇਅਰ ਆਉਂਦੇ ਆ। ਪਰ ਅਸਲ ਜਿਹੜੀ ਯੂਕੇ ਦੀ ਖੂਬਸੂਰਤੀ ਹੈ ਨਾ, ਜਿਵੇਂ ਤੁਹਾਨੂੰ ਦੱਸਿਆ ਸੀ ਮੂਵੀਜ਼ ਬਣਦੀਆਂ, ਉਹ ਇਹ ਜਗ੍ਹਾ 'ਤੇ ਬਣਦੀਆਂ, ਇਹ ਜਗ੍ਹਾ 'ਤੇ ਆਉਂਦੇ ਆ ਸ਼ੂਟਿੰਗਸ ਕਰਨ ਦੇ ਲਈ। ਤੇ ਜਿਹਨੇ ਤਾਂ ਮਤਲਬ ਕਸ਼ਮੀਰ, ਉਹੀ ਗੱਲ ਆ ਜਾਂਦੀ ਹੈ, ਕਸ਼ਮੀਰ ਦੇਖਿਆ, ਹਿਮਾਚਲ ਦੇਖਿਆ, ਤੇ ਉਹਨਾਂ ਲਈ ਤਾਂ ਆਪਾਂ ਨੂੰ ਨਵੀਂ ਗੱਲ ਕੋਈ ਘੱਟ ਲੱਗਦੀ ਹੈ, ਪਰ ਨਹੀਂ ਆਮ ਮਤਲਬ ਬਹੁਤ ਉਹ ਆ ਜਿਹੜੇ ਯੂਕੇ ਵਾਲੇ ਲਈ, ਇਹਨਾਂ ਲਈ ਜਾਂ ਯੂਰਪ ਵਾਲਿਆਂ ਲਈ, ਇਹਨਾਂ ਲਈ ਬਹੁਤ ਵੱਡੀ ਗੱਲ ਹੈ ਇਹ। ਆ ਜਿਹੜੇ ਜੇਠ ਹਾੜ ਦੇ ਮਹੀਨੇ ਆ ਨਾ ਆਪਣੇ, ਮਤਲਬ ਗਰਮੀ ਵਾਲੇ ਕਹਿ ਦੋ ਇਹਨਾਂ, ਜੂਨ, ਜੁਲਾਈ, ਅਗਸਤ, ਇਹ ਆ ਆਇਰਲੈਂਡ ਨੂੰ, ਸਕਾਟਲੈਂਡ ਨੂੰ, ਇਹਨਾਂ ਨੂੰ ਘੁੰਮਣ ਦਾ ਸਭ ਤੋਂ ਬੈਸਟ ਟਾਈਮ ਹੈ। ਤੇ ਵਿੰਟਰ 'ਚ ਤਾਂ ਇਹ ਮਤਲਬ ਨਾ ਤੁਹਾਨੂੰ ਇੰਨੀ ਗਰੀਨਰੀ ਦਿਖਣੀ ਹੈ ਇੱਥੇ, ਤੇ ਬਰਫ਼ ਪੈ ਜਾਂਦੀ ਹੈ, ਬਰਫ਼ ਨਾਲ ਸਾਰਾ ਘਾਹ ਮੱਚ ਜਾਂਦਾ ਹੈ, ਜਿਹੜੇ ਦਰਖਤ ਆ ਉਹਨਾਂ ਦੇ ਪੱਤੇ ਝੜ ਜਾਂਦੇ ਹੈਗੇ। ਤੇ ਜੇ ਕਦੇ ਆਉਣਾ ਹੋਊਗਾ ਤਾਂ ਇਸ ਟਾਈਮ 'ਚ ਗੇੜਾ ਤੁਸੀਂ ਇੱਥੇ ਮਾਰ ਸਕਦੇ ਹੋ। ਇਹ ਦੇਖੋ, ਪਤਾ ਨਹੀਂ ਕਿੰਨੇ ਕੁ ਲੋਕ ਇਹਨੂੰ ਦੇਖਣ ਆਉਂਦੇ ਡੇਲੀ, ਬਸ ਥਾਂ ਥਾਂ ਗੱਡੀਆਂ ਰੋਕੀ ਜਾਂਦੇ ਆ ਤੇ ਐਂ ਤੁਰਦੇ ਫਿਰਦੇ ਆ। ਬਹੁਤ ਲੋਕ ਸਕਾਟਲੈਂਡ ਘੁੰਮਣ ਆਉਂਦੇ ਯਾਰ, ਇਹਦੀ ਖੂਬਸੂਰਤੀ ਨੂੰ ਦੇਖਣ ਆਉਂਦੇ ਆ। ਦੇਖੋ ਕਿਵੇਂ ਫੁੱਲਾਂ ਦੀਆਂ ਫੋਟੋਆਂ ਖਿੱਚਣ ਲੱਗੇ ਪਏ ਆ। ਇਹ ਜਗ੍ਹਾ ਨਾ ਇੰਨੀ ਕੁ ਜ਼ਿਆਦਾ ਸੋਹਣੀ ਆ, ਮੈਨੂੰ ਐਂ ਲੱਗਦਾ ਵੀ ਕੈਮਰਾ ਜਸਟੀਫਾਈ ਨਹੀਂ ਕਰ ਰਿਹਾ ਅੱਜ। ਪਹਿਲੀ ਵਾਰ ਐਂ ਲੱਗਦਾ ਵੀ ਜਿੰਨਾ ਸੋਹਣਾ ਸਾਡੀਆਂ ਅੱਖਾਂ ਨੂੰ ਦਿਖ ਰਿਹਾ ਤੇ ਇੰਨਾ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ, ਹਨਾ। ਤੇ ਕਿਉਂਕਿ ਹਮੇਸ਼ਾ ਕਿਤੇ ਨਾ ਕਿਤੇ ਫਰਕ ਰਹਿ ਜਾਂਦਾ ਹੁੰਦਾ। ਤੇ ਸਕਾਟਲੈਂਡ ਬਾਰੇ ਜਿਹੜਾ ਇਹਦੇ ਖਾਸ ਕਰਕੇ ਹਾਈਲੈਂਡ, ਹਨਾ, ਤੇ ਜਿਹਦੇ ਬਾਰੇ ਇਹਦਾ ਸੁਣਿਆ ਸੀਗਾ, ਹਾਈਲੈਂਡ ਦੀ ਮਤਲਬ ਡੈਫੀਨੇਸ਼ਨ ਇਹ ਹੈ, ਹਾਈਲੈਂਡ ਮਤਲਬ ਉੱਚੀ ਧਰਤੀ। ਇਹ ਸਕਾਟਲੈਂਡ ਦਾ ਸਭ ਤੋਂ ਉੱਚੀਆਂ ਥਾਵਾਂ ਜਿੱਥੇ ਹੁਣ ਅਸੀਂ ਤੁਰੇ ਫਿਰਦੇ ਹਾਂ। ਤੇ ਜਿਹੜਾ ਸਭ ਤੋਂ ਉੱਚਾ ਪਹਾੜ ਹੈ ਪੂਰੇ ਯੂਕੇ ਦਾ, ਯੂਨਾਈਟਿਡ ਕਿੰਗਡਮ ਦਾ, ਉਹ ਵੀ ਇੱਥੇ ਪੈਂਦਾ, ਇਹਨਾਂ ਹਾਈਲੈਂਡ 'ਚ ਹੀ ਆਉਂਦਾ ਹੈਗਾ। ਤੇ ਇੱਕ ਹਵਾ ਇੰਨੀ ਕੁ ਜ਼ਿਆਦਾ ਤੇਜ਼ ਚੱਲਦੀ ਹੈ, ਠੰਡ ਜ਼ਿਆਦਾ ਲੱਗਦੀ ਹੈ, ਤੇ ਨਹੀਂ ਤਾਂ ਐਂ ਜੀ ਕਰਦਾ ਵੀ ਥਾਂ ਥਾਂ ਰੁਕੀਏ, ਥਾਂ ਥਾਂ ਰੁਕ ਕੇ ਤੁਹਾਨੂੰ ਸਾਰਾ ਆਲਾ ਦੁਆਲਾ ਵੀ ਇੱਥੋਂ ਵੀ ਦੇਖ ਲਈਏ, ਇੱਥੋਂ ਵੀ ਦੇਖ ਲਈਏ। ਪਰ ਠੰਡ ਜ਼ਿਆਦਾ ਹੋਣ ਕਰਕੇ ਮਜਬੂਰੀ ਬਸ ਵਾਰ-ਵਾਰ ਕਾਰ 'ਚ ਜਾ ਕੇ ਬਹਿਣਾ ਪੈਂਦਾ ਹੈਗਾ।
ਮੈਂ ਨਾ ਮਾਈਕ ਰਿਮੂਵ ਕਰਤਾ ਤੇ ਹੁਣ ਤੁਸੀਂ ਹਵਾ ਦੇਖਿਓ ਤੇਜ਼ ਤਰਾਰ। ਤੇ ਵੈਸੇ ਨਹੀਂ ਪਤਾ ਲੱਗਦਾ ਹੁੰਦਾ ਇੰਨਾ, ਚਲੋ ਮਾਈਕ ਲੱਗਿਆ ਹੁੰਦਾ। ਆਹ ਲੋਕਾਂ ਨੇ ਨਾ ਜਗ੍ਹਾ ਬਣਾ ਰੱਖੀ ਹੈ ਤੁਰਨ ਫਿਰਨ ਨੂੰ, ਇੱਥੇ ਪਗਡੰਡੀਆਂ ਬਣਾ ਰੱਖੀਆਂ ਛੋਟੀਆਂ ਛੋਟੀਆਂ, ਪਤਾ ਲੱਗਦਾ ਵੀ ਇੱਥੋਂ ਦੀ ਲੋਕ ਗਏ ਹੋਏ ਆ ਪਹਿਲਾਂ। ਸਲਿੱਪਰੀ ਵੀ ਹੈ ਥੋੜਾ ਥੋੜਾ, ਹਨਾ, ਗਿੱਲਾ। ਓਏ ਗੜ ਗਿਆ ਸੀ ਮੈਂ ਤਾਂ। ਮੈਂ ਕਹਿੰਦਾ ਉਧਰ ਦੀ ਉਹ ਚੱਲਦੇ ਆ, ਵਾਪਸ ਆ ਜਾਓ।
ਨਹੀਂ ਨਹੀਂ, ਵੈਸੇ ਲੋਕ ਜਾਂਦੇ ਆ ਇਸ
ਚਲੋ ਲੰਘ ਜਾਓ ਫਿਰ, ਵੈਸੇ ਹੀ ਨਾ ਥੱਲੇ ਚੱਲ ਜਾਈਏ ਕਿਤੇ।
ਇਹ ਵੀ ਤਾਂ ਗੱਲ ਹੈਗੀ ਆ।
ਪਰਾਂ ਦੀ ਚੱਲੋ ਖੁਸ਼ੀ। ਖੁਸ਼ੀ, ਤੁਸੀਂ ਆਪਣੇ ਬੂਟਾਂ 'ਚ ਪਾਣੀ ਪਾਉਂਗੇ। ਪੰਗਾ ਲੈ ਲਿਆ ਬਈ, ਇੱਕ ਤਾਂ ਠੰਡ ਹੈ ਤੇ ਦੂਜਾ ਬੂਟਾਂ 'ਚ ਪਾਣੀ। ਤੇ
ਨਮੂਨੀਆ ਵਾਲੇ ਲੱਛਣ ਨੇ ਸਾਰੇ।
ਪੂਰੇ ਨਮੂਨੀਆ ਦਾ ਪੂਰਾ ਆਏ ਆ ਵੀ ਨਮੂਨੀਆ ਹੋਊਗਾ। ਦੇਖ ਦੇਖ ਤੁਰਨਾ ਪੈਂਦਾ। ਥੱਲੇ ਮੈਨੂੰ ਲੱਗਦਾ ਨਾ ਮੀਂਹ ਕਰਕੇ ਪਾਣੀ ਖੜਾ ਹੋਣਾ, ਘਾਹ 'ਚ ਪਤਾ ਨਹੀਂ ਲੱਗਦਾ, ਗਰੀਨਰੀ 'ਚ ਸਾਰੇ ਬੂਟ ਲੱਚ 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 ਕਰਦੇ ਆ।
ਐ ਲੱਗਦਾ ਦਲਦਲ ਹੁੰਦੀ ਹੈ ਜਿਵੇਂ ਥੱਲੇ।
ਹੁਣ ਝੋਨਾ ਲਾਉਣ ਵਾਲਾ ਕੰਮ ਹੋ ਗਿਆ।
ਸਹੀ ਹੈ।
ਚਲੋ ਇਹ ਵੀ ਐਡਵੈਂਚਰ ਹੈ, ਯਾਦ ਰੱਖਾਂਗੇ ਹੈ ਵੀ ਸਕਾਟਲੈਂਡ ਆਏ ਸੀਗੇ।
ਸੋਹਣੀ ਚੀਜ਼ ਫਿਰ, ਸੋਹਣੀ ਚੀਜ਼ ਦੇਖਣ ਦਾ ਮੁੱਲ ਤਾਂ ਦੇਣਾ ਹੀ ਪੈਣਾ ਫਿਰ।
ਸਹੀ ਹੈ ਜੀ। ਲਓ ਜੀ, ਪਹੁੰਚ ਗਏ ਅੱਜ ਦੀ ਡ੍ਰੀਮ ਡੈਸਟੀਨੇਸ਼ਨ ਤੇ, ਤੇ ਜਿਹਦੇ ਕਰਕੇ ਅੱਜ ਆਏ ਸੀ ਅਸੀਂ। ਇਹ ਹੈਰੀ ਪੋਟਰ ਵਾਲੀ ਟ੍ਰੇਨ ਹੈ ਤੇ ਇਹ ਜਗ੍ਹਾ ਦਾ ਨਾਮ ਹੈਗਾ ਗਲੈਨਫਿਨਨ ਵਾਇਆਡਕਟ, ਪਤਾ ਨਹੀਂ ਐਵੇਂ ਕਰਕੇ ਕੁਛ ਹੈ।
ਇੱਥੇ ਖੜੇ ਆਪਾਂ ਹੁਣ।
ਤੇ ਇੱਥੇ ਖੜੇ ਹਾਂ ਅਸੀਂ, ਇੱਥੇ ਟ੍ਰੇਨ ਆਉਣੀ ਹੈਗੀ ਤੇ ਆਹਾ ਬ੍ਰਿਜ ਹੈਗਾ, ਬ੍ਰਿਜ ਤੋਂ ਨਹੀਂ ਸਟੀਮ ਇੰਜਨ ਵਾਲੀ ਜਿਹੜੀ ਪਹਿਲਾਂ ਦੀ ਪੁਰਾਣੀ ਟ੍ਰੇਨ ਚੱਲਦੀ ਸੀਗੀ, ਤੇ ਉਹ ਤੁਹਾਨੂੰ ਹੁਣ ਦਿਖਾ ਕੇ ਲਿਆਉਂਦੇ ਆ।
ਏਦਾਂ ਕਰਵ ਚ ਆਊਗੀ।
ਬਹੁਤ ਦੁਨੀਆ ਆਈ ਹੋਈ ਹੈ ਇਹਨੂੰ ਦੇਖਣ ਦੇ ਲਈ, ਕਹਿੰਦੇ ਭੀੜ ਬਹੁਤ ਲੱਗਦੀ ਆ। ਸਾਹਮਣੇ ਬ੍ਰਿਜ ਆਊਗਾ ਹੁਣ ਪਹਾੜਾਂ ਦੇ ਵਿੱਚ ਦੀ। ਹੈਰੀ ਪੋਟਰ ਦੀ ਜਿਹੜੀ ਸ਼ੂਟਿੰਗ ਹੋਈ ਆ ਉਹ ਵੀ ਇਸੇ ਜਗ੍ਹਾ ਤੇ, ਮਤਲਬ ਇੰਨੇ ਹੀ ਪਹਾੜਾਂ 'ਚ ਇੱਥੇ ਹੀ ਹੋਈ ਹੈਗੀ। ਉਹੀ ਸੇਮ ਹੀ ਟ੍ਰੇਨ ਹੈ। ਹੈਰੀ ਪੋਟਰ 'ਚ ਜਿਹੜਾ ਇਹਦਾ ਨਾਮ ਹੁੰਦਾ ਟ੍ਰੇਨ ਦਾ, ਉੱਥੇ ਹੋਰ ਹੁੰਦਾ। ਦਿਨ 'ਚ ਇਹ 3-4 ਵਾਰ ਲੰਘਦੀ ਆ ਬੱਸ ਆਹ ਪੁਲ ਉੱਪਰ ਦੀ, ਤੇ ਉਹਦੇ ਤੁਹਾਨੂੰ ਟਾਈਮਿੰਗ ਮੈਂਸ਼ਨ ਕਰ ਦੂੰਗਾ ਮੈਂ ਅੱਗੇ ਜਾ ਕੇ, ਤੁਹਾਨੂੰ ਦੱਸਦਾ ਨੇੜੇ ਜਾ ਕੇ। ਆਪਣੀ ਇਹਨਾਂ ਹੁਸੀਨ ਵਾਦੀਆਂ ਕਰਕੇ ਸਕਾਟਲੈਂਡ ਨੂੰ ਜਾਣਿਆ ਜਾਂਦਾ ਹੈਗਾ। ਇਸ ਤੋਂ ਪਹਿਲਾਂ ਜਿਹੜੀ ਅਸੀਂ ਟ੍ਰੇਨ ਇਸ ਤਰ੍ਹਾਂ ਦੀ ਇੱਕ ਲੰਘਦੀ ਦੇਖੀ ਸੀ, ਉਹ ਦੇਖੀ ਸੀਗੀ ਸ਼੍ਰੀਲੰਕਾ ਦੇ ਵਿੱਚ। ਉੱਥੇ 9 ਆਰਚਸ ਬ੍ਰਿਜ ਹੈਗਾ ਇੱਕ, ਤੇ ਦੁਨੀਆ ਦੀ ਸਭ ਤੋਂ ਸੋਹਣੀ ਟ੍ਰੇਨ ਜਰਨੀ ਮੰਨੀ ਜਾਂਦੀ ਹੈ। ਪਹਿਲਾਂ ਉੱਥੇ ਦੇਖਿਆ ਸੀ, ਇੱਥੇ ਦੇਖੋ ਕਿੰਨੇ ਲੋਕੀ, ਉਹ ਗਰਾਊਂਡ ਭਰਿਆ ਪਿਆ, ਕਿੰਨੇ ਲੋਕੀ ਇਹ ਟ੍ਰੇਨ ਨੂੰ ਦੇਖਣ ਆਏ ਆ। ਇਹ ਟ੍ਰੇਨ ਜਿਹੜੀ ਫੇਮਸ ਸੀ ਹੈਰੀ ਪੋਟਰ ਟ੍ਰੇਨ ਕਰਕੇ ਹੈ। ਉਹ ਆ ਰਹੀ ਆ, ਦੇਖ ਲਓ ਟ੍ਰੇਨ ਉੱਪਰਲੇ ਪਾਸੇ ਤਾਂ ਨਾ ਤੁਹਾਨੂੰ ਦਿਖ ਰਹੀ ਹੋਣੀ। ਸੇਮ ਡੱਬਿਆਂ ਦਾ ਕਲਰ ਵੀ ਯਾਰ ਉਹੀ ਹੈ, ਹੈਰੀ ਪੋਟਰ ਵਾਲੀ ਹੈਗਾ। ਕੈਮਰੇ ਔਨ ਸਾਰੇ।
ਕਿੰਨੇ ਲੋਕ ਇਹਨੂੰ, ਸੈਂਕੜੇ ਦੇ ਹਿਸਾਬ 'ਚ ਲੋਕ ਇਹਨੂੰ ਰੋਜ਼ ਦੇਖਣ ਆਉਂਦੇ ਆ। ਇਹ ਧੂੰਆਂ ਜਿਹਾ ਵੀ ਛੱਡੂਗੀ।
Our hearts beat to the city streets. We began to feel the fire. We rise like tall buildings as the chemicals, they take us higher. The night's young and it's just begun.
ਕਿਆ ਬਾਤ!
As she puts her hand in mine. We wanna chase the night, wanna dance to the light.
ਕਿੰਨੀ ਦੂਰ ਆ ਯਾਰ ਇਹਨੂੰ ਦੇਖਣ।
Stars from the sky, just two hearts running wild. Never sleep, never stop. As we shout from the top, we're gonna, we're gonna be two hearts running wild.
2-4 minute ਦੀ ਮੇਲਾ ਸੀ, ਦੇਖ ਲਓ ਸਾਰਾ ਵਿਜੜ ਗਿਆ। ਤੇ ਜਿਹੜਾ ਹੈਰੀ ਪੋਟਰ ਟ੍ਰੇਨ 'ਚ ਇਹਦਾ ਨਾਮ ਹੁੰਦਾ, ਉਹ 'ਚ ਸ਼ਾਇਦ ਹੌਗਵਾਰਟ ਐਕਸਪ੍ਰੈਸ ਕਰਕੇ ਹੁੰਦਾ, ਹੌਗਵਾਰਟ ਐਕਸਪ੍ਰੈਸ। ਤੇ ਜਿਹੜਾ ਵੈਸੇ ਦਾ ਐਕਚੁਅਲ 'ਚ ਨਾਮ ਹੈ, ਟ੍ਰੇਨ ਇਹੀ ਹੈ, ਵੈਸੇ ਇਹਦਾ ਨਾਮ ਹੈ ਜੈਕੋਬਾਈਟ ਐਕਸਪ੍ਰੈਸ ਹੈਗਾ। ਇਹ ਮਲੰਗ ਤੋਂ ਫੋਰਟ ਵਿਲੀਅਮ ਤੱਕ ਦੋ ਸ਼ਹਿਰਾਂ ਦੇ ਵਿੱਚ ਚੱਲਦੀ ਹੈਗੀ। ਤੇ ਇਹਦੀ ਟਿਕਟ ਮੇਰੇ ਖਿਆਲ 'ਚ ਕੋਈ 100-150 ਪਾਉਂਡ ਪਰ ਪਰਸਨ, ਇੰਨੀ ਕੁ ਇਹਦੀ ਟਿਕਟ ਹੈਗੀ। ਜੇ ਤੁਸੀਂ ਇਹ 'ਚ ਮਤਲਬ ਇਹਦੀ ਜਰਨੀ ਕਰਨੀ ਹੈ, ਇਹਦੀ ਜਰਨੀ ਵੀ ਕਰ ਸਕਦੇ ਹੋ। ਨੈਕਸਟ ਟਾਈਮ, ਹੁਣ ਤਾਂ ਅਸੀਂ ਬੁਕਿੰਗ ਨਹੀਂ ਕਰਵਾਈ ਸੀਗੀ, ਨੈਕਸਟ ਟਾਈਮ ਜਦੋਂ ਕਦੇ ਆਵਾਂਗੇ ਤੇ ਇਹਦੇ 'ਚ ਸਫ਼ਰ ਵੀ ਕਰਾਂਗੇ ਤੇ ਨਾਲ ਫਿਰ ਉਦੋਂ ਤੁਹਾਨੂੰ ਵੀ ਦਿਖਾਵਾਂਗੇ। ਸਾਰੇ ਵਾਪਸ ਜਾ ਰਹੇ ਆ ਤੇ ਅਸੀਂ ਥੋੜ੍ਹਾ ਜਿਹਾ ਉੱਪਰ ਨੂੰ ਜਾ ਰਹੇ ਹਾਂ। ਅਸੀਂ ਲੇਟ ਪਹੁੰਚੇ ਇਹ ਜਗ੍ਹਾ ਤੇ ਥੋੜ੍ਹਾ ਜਿਹਾ, ਤੇ ਮੈਂ ਕਿਹਾ ਚੱਲ ਆਹ ਨੇੜਿਓਂ ਬ੍ਰਿਜ ਦਾ ਦੇਖ ਕੇ ਆਈਏ। 3.5 ਘੰਟੇ ਦਾ ਸਫ਼ਰ ਹੈਗਾ ਗਲਾਸਗੋ ਤੋਂ। ਗਲਾਸਗੋ ਤੋਂ 3.5 ਘੰਟੇ ਦਾ ਸਫ਼ਰ ਕਰਕੇ ਤੁਸੀਂ ਇਹ ਜਗ੍ਹਾ ਤੇ ਪਹੁੰਚ ਸਕਦੇ ਹੋ, ਜਿੱਥੇ ਮਤਲਬ ਇਹ ਟ੍ਰੇਨ ਹੈਗੀ ਜਾਂ ਟ੍ਰੇਨ ਦਾ ਰੂਟ ਹੈਗਾ। ਬਹੁਤ ਦੁਨੀਆ ਭਰ ਦੇ ਲੋਕ ਉਹਨੂੰ ਦੇਖਣ ਆਉਂਦੇ ਆ ਯਾਰ। ਸਾਰੇ ਕਿਤੇ ਪਹਾੜਾਂ ਤੇ ਚੜ੍ਹੇ ਹੁੰਦੇ ਆ ਨੇੜੇ ਨੇੜੇ, ਇੱਧਰ ਵੀ ਉੱਧਰ ਵੀ। ਜਿਹੜੀ ਨਾ ਇਹਦੀ ਟ੍ਰੇਨ ਦੀ ਟਾਈਮਿੰਗ ਆ, ਉਹ ਰੋਜ਼ ਇੱਕ ਤਾਂ ਸਵੇਰੇ 10:15 ਤੋਂ 10:30, 15 ਮਿੰਟ ਦਾ ਗੈਪ ਰੱਖਿਓ ਕਿਉਂਕਿ ਕਈ ਵਾਰੀ ਸਪੀਡ ਦੇ ਅੱਗੇ ਪਿੱਛੇ ਲੰਘ ਜਾਂਦੀ ਹੈ। 10:15 ਤੋਂ 10:30 ਤੇ ਉਦੋਂ ਬਾਅਦ ਚ ਫਿਰ 1:15 ਤੋਂ 1:30 ਤੇ ਉਦੋਂ ਬਾਅਦ ਚ 3:15 ਤੋਂ 3:30। ਡੇਲੀ ਦੇ ਟਾਈਮਿੰਗ ਨੇ ਇਹ, ਇਹ ਤਿੰਨ ਟਾਈਮ ਡੇਲੀ ਕ੍ਰਾਸ ਹੁੰਦੀ ਹੈ ਇੱਥੋਂ। ਪਹਾੜਾਂ ਦੇ ਉੱਪਰ ਚੜ੍ਹਦੇ ਚੜ੍ਹਦੇ ਨਾ ਤੇ ਫਾਈਨਲੀ ਆਹ ਜਗ੍ਹਾ ਤੇ ਪਹੁੰਚੇ ਆ। ਇੱਥੋਂ ਪੂਰੀ ਸਕਾਟਲੈਂਡ ਦੀ ਇੱਕ ਵਾਈਬ ਆ ਰਹੀ ਹੈ ਤੇ ਮੈਨੂੰ ਲੱਗਦਾ ਜੇ ਅਸੀਂ ਥੋੜ੍ਹਾ ਜਿਹਾ ਪਹਿਲਾਂ ਆ ਜਾਂਦੇ ਤਾਂ ਇੱਥੋਂ ਹੋਰ ਵੀ ਵਧੀਆ ਦਿਖਣਾ ਸੀਗਾ। ਤੇ ਲੋਕੀ ਪਤਾ ਕੀ ਕਰਦੇ ਆ, ਉਹ ਦੇਖੋ ਲੋਕ ਤੁਰੇ ਆਉਂਦੇ, ਲੋਕ ਉਹ ਪਹਾੜ ਤੇ ਵੀ ਚੜ੍ਹੇ ਹੁੰਦੇ ਆ ਸਾਹਮਣੇ ਵਾਲੇ ਤੇ। ਉਹ ਉੱਥੇ ਕੁਛ ਲੋਕ ਬੈਠੇ ਸੀ, ਅਸੀਂ ਥੱਲੋਂ ਦੇਖ ਰਹੇ ਸੀ। ਅਸੀਂ ਖੜ੍ਹੇ ਸੀਗੇ ਉਹ ਗਰਾਊਂਡ 'ਚ, ਜਿਹੜਾ ਤੁਹਾਨੂੰ ਗਰਾਊਂਡ ਦਿਖ ਰਿਹਾ ਨਾ ਉੱਥੇ, ਉੱਥੋਂ ਦੇਖੀ ਸੀ ਅਸੀਂ ਸਾਹਮਣੇ। ਤੇ ਲੋਕੀ ਉਹ ਪਹਾੜ ਤੇ ਵੀ ਚੜ੍ਹੇ ਹੁੰਦੇ ਆ, ਉਹ ਉੱਥੋਂ ਜਿੱਥੇ ਤੁਹਾਨੂੰ ਆਲੇ ਦੁਆਲੇ ਇੱਥੇ ਪਹਾੜ ਦਿਖਦੇ ਆ, ਸਾਰੇ ਕਿਤੇ ਲੋਕ ਚੜ੍ਹੇ ਹੁੰਦੇ ਆ, ਰਸਤੇ ਆਉਂਦੇ ਆ ਚੜ੍ਹਨ ਨੂੰ।
ਤੇ ਹੋਪ ਸੋ ਅਗਲੀ ਵਾਰ, ਚਲੋ ਜੋ ਰਹਿ ਗਈ ਅਧੂਰੀ ਰੀਝ, ਅਗਲੀ ਵਾਰ ਪੂਰੀ ਕਰਾਂਗੇ। ਜਿਵੇਂ ਨਾ ਯੂਰਪ 'ਚ ਹਰੇਕ ਦੇਸ਼ ਦਾ ਆਪਦਾ ਕਲਚਰ ਹੁੰਦਾ ਤੇ ਮਿੱਥਾਂ ਹੁੰਦੀਆਂ ਗੋਰਿਆਂ ਦੀਆਂ ਕੁਛ। ਤੇ ਪਹਿਲਾਂ ਅਸੀਂ ਰੋਮ 'ਚ ਦੇਖਿਆ ਸੀ, ਉੱਥੇ ਸਿੱਕਾ ਸਿੱਟਣ ਦੇ ਵੀ ਸਿੱਕਾ ਸਿੱਟ ਕੇ ਕੋਈ ਮੰਨਤ ਮੰਨੀ ਜਾ ਸਕਦੀ ਹੈ। ਇੱਥੇ ਦੀ ਇਹ ਮਿੱਥ ਹੈ ਵੀ ਇਹਦੇ 'ਚ ਕੋਈ ਠੋਲੂ ਚਬੋ ਦੋ ਸਿੱਕਾ, ਮਤਲਬ ਠੋਲੂ ਆਪਾਂ ਵੈਸੇ ਕਹਿ ਦਿੰਦੇ ਹਾਂ। ਤੇ ਇਹਦੇ ਵਿੱਚ ਆ ਦੇਖੋ, ਆਹ ਸਾਰੇ ਸਿੱਕੇ ਕੱਢੇ ਹੋਏ ਆ। ਹਾਂਜੀ, ਉੱਤੇ ਰੋੜਾ ਮਾਰ ਦਿਓ, ਆਪਾਂ ਆਪਣਾ ਸਿੱਕਾ ਨਹੀਂ ਪਾਉਣਾ। ਆਹ ਦੇਖੋ, 2012 ਦੋ ਪਾਇਆ, ਪਰ ਇਹੋ ਜਿਹਾ ਤਾਂ ਇੰਡੀਆ ਦਾ ਆਈ ਨਹੀਂ ਹੈਗਾ। ਲੱਭਿਆ ਤੁਹਾਨੂੰ ਇੰਡੀਆ ਦਾ?
ਦੇਖ ਰਹੇ ਹਾਂ।
ਕੋਈ ਨਾ ਕੋਈ ਤਾਂ ਆਇਆ ਹੋਊ ਇਹੋ ਜਿਹਾ ਕੰਮ ਮਹਾਨ ਕਰਕੇ ਗਿਆ। ਰੁਪੀਜ਼ ਹੀ ਲਿਖਿਆ ਹੁੰਦਾ ਆਪਣੇ ਤੇ, 1 ਰੁਪੀ। ਮੈਂ ਪਛਾਣ ਲੈਣਾ।
ਰਿਪਨ।
ਹਾਂ, ਇੰਡੀਆ ਦਾ ਜੀ, ਇੰਡੀਆ ਦਾ ਹੈਗਾ। ਆਹ ਲੱਭ ਗਿਆ ਜੀ ਇੰਡੀਆ ਦਾ।
ਆਪਣੇ ਕੋਲ।
ਆਹ ਰੁਪਏ ਦਾ ਨਿਸ਼ਾਨੀ ਪਾ ਕੇ 1 ਲਾਇਆ।
ਨਾਂ ਵੀ ਤਾਰ ਗਿਆ ਆਪਣਾ।
ਵੈਸੇ ਨਾ ਭੈਣ ਹੋਰੀ ਦੱਸਦੇ ਵੀ ਇਹ ਟ੍ਰੇਨ 'ਚ ਕੁਛ ਅੰਦਰ ਬਹਿ ਕੇ ਜਰਨੀ ਖਾਸ ਹੈ ਨਹੀਂ ਗੀ। ਤੇ ਇੱਕ ਤਾਂ ਕਹਿੰਦੇ ਬਹੁਤ ਸ਼ਾਰਟ ਹੈਗੀ, ਇੱਕ ਜਿਹੜੇ ਮੇਨ ਮਤਲਬ ਆਪਾਂ ਟ੍ਰੇਨ ਦੀ ਜਰਨੀ ਕੋਈ ਵੀ ਤਾਂ ਕਰਦੇ ਹੁੰਦੇ ਹਾਂ, ਜਿਵੇਂ ਅਸੀਂ ਸਵਿਟਜ਼ਰਲੈਂਡ 'ਚ ਵੀ ਕਰਕੇ ਆਏ ਹਾਂ ਬਰਨਿਨ ਐਕਸਪ੍ਰੈਸ ਦੀ, ਜਾਂ ਅਸੀਂ ਅੱਗੇ ਇਸ ਤੋਂ ਬਾਅਦ ਕਰਨੀ ਹੈ ਜਿਹੜੀ ਗਲੇਸ਼ੀਅਰ ਐਕਸਪ੍ਰੈਸ, ਉਹ ਵੀ ਸਵਿਟਜ਼ਰਲੈਂਡ ਚੱਲਦੀ ਹੈ। ਤੇ ਉਹਦੇ 'ਚ ਵਿਊ ਪੁਆਇੰਟ ਬਹੁਤ ਮਿਲਦੇ ਹੁੰਦੇ ਆ। ਇਹ 'ਚ ਜਿਹੜਾ ਸਭ ਤੋਂ ਮਤਲਬ ਬੈਸਟ ਵਿਊ ਪੁਆਇੰਟ ਹੈਗਾ ਪੂਰੇ ਸਫ਼ਰ ਦਾ, ਤਾਂ ਉਹ ਇਹੀ ਹੈ ਜਿੱਥੋਂ ਦੀ ਇਹ ਲੰਘਦੀ ਹੈ, ਤੇ ਇਹਨੂੰ ਫਿਰ ਬਾਹਰੋਂ ਦੇਖਿਆ ਜਾ ਸਕਦਾ ਹੈਗਾ। ਇਹ ਅਸੀਂ ਪਹੁੰਚ ਗਏ ਹਾਂ ਸਿਟੀ ਫੋਰਟ ਵਿਲੀਅਮ। ਇੱਥੇ ਆਉਂਦੀ ਹੈ ਜੀ ਉਹ ਟ੍ਰੇਨ ਹੈਰੀ ਪੋਟਰ ਵਾਲੀ, ਫੋਰਟ ਵਿਲੀਅਮ ਦਾ ਟ੍ਰੇਨ ਸਟੇਸ਼ਨ ਆ ਇਹ। ਤੇ ਮੈਂ ਕਿਹਾ ਨਾਲੇ ਟਿਕਟ ਟੁਕਟ ਦਾ ਪਤਾ ਕਰ ਲਈਏ, ਨਾਲੇ ਸਟੇਸ਼ਨ ਦਿਖਾ ਦਈਏ, ਕੀ ਪਤਾ ਇੱਥੇ ਆ ਕੇ ਖੜ੍ਹੀ ਹੋਵੇ ਟ੍ਰੇਨ, ਤੇ ਫਿਰ ਤੁਹਾਨੂੰ ਦਿਖਾ ਦਾਂਗੇ। ਵੈਸੇ ਉਹ ਦਿਨ 'ਚ ਤਿੰਨ ਚਾਰ ਚੱਕਰ ਲਾਉਂਦੀ ਹੈਗੀ, ਇੱਧਰ ਉੱਧਰ ਚੱਲ ਜਾਂਦੀ ਹੈ। ਟਰੈਕ ਤਾਂ ਸਾਹਮਣੇ ਖਾਲੀ ਦਿਖ ਰਹੇ ਆ ਤੇ ਇੰਨੀ ਕੁ ਟ੍ਰੇਨ ਇੱਥੇ। ਆਹੀ ਹੈਰੀ ਪੋਟਰ ਵਾਲੇ ਸਟੇਸ਼ਨ ਨੇ ਇਹ, ਜਿਹਨੇ ਤੁਸੀਂ ਦੇਖ ਰਹੇ ਹੋ। ਇੱਥੇ ਸ਼ੂਟਿੰਗ ਹੋਈ ਹੈ ਸਾਰੀ। ਆਹ ਉਰੇ ਆਉਂਦੀ ਹੈ, ਆਹ ਸਟੇਸ਼ਨ ਨੇ। ਇੱਥੋਂ ਸਟੇਸ਼ਨ ਤੋਂ ਪਤਾ ਲੱਗਿਆ ਕਿ ਜਿਹੜੀਆਂ ਟ੍ਰੇਨ ਦੀਆਂ ਟਿਕਟਸ ਹੈ, ਉਹ ਆਨਲਾਈਨ ਹੀ ਮਿਲਦੀਆਂ, ਜੈਕੋਬਾਈਟ ਸਮਥਿੰਗ ਕਰਕੇ ਕੋਈ ਵੈਬਸਾਈਟ ਹੈਗੀ। ਤੇ ਵੈਸੇ ਵੀ ਇਹ ਕਹਿੰਦੇ ਵੀ 2-2, 3-3 ਮਹੀਨਿਆਂ ਦੀ ਵੇਟਿੰਗ ਚੱਲਦੀ ਹੈ, ਇੰਨੇ ਲੋਕ ਜਿਹੜੀ ਹੈਰੀ ਪੋਟਰ ਵਾਲੀ ਟ੍ਰੇਨ ਆ ਉਹਦੇ 'ਚ ਟਰੈਵਲ ਕਰਦੇ ਹੈਗੇ। ਤੇ ਬਾਕੀ ਜੇ ਇਹ ਸ਼ਹਿਰ ਆਉਣਾ ਹੋਵੇ ਤੁਸੀਂ, ਇਹ ਸ਼ਹਿਰ ਆਉਣ ਦੇ ਲਈ ਇੱਥੋਂ, ਮਤਲਬ ਇੱਥੋਂ ਸਿੱਧੀਆਂ, ਲੰਡਨ ਤੋਂ ਸਿੱਧੀਆਂ ਇੱਥੇ ਫੋਰਟ ਵਿਲੀਅਮ ਟ੍ਰੇਨਸ ਆਉਂਦੀਆਂ। ਲੰਡਨ ਤੋਂ ਲੱਗਦੇ ਇੱਥੇ ਆਉਣ ਦੇ ਕੋਈ 7 ਘੰਟੇ। ਤੇ ਲੰਡਨ ਤੋਂ ਇਲਾਵਾ ਗਲਾਸਗੋ ਤੋਂ ਵੀ ਸਿੱਧੀਆਂ ਟ੍ਰੇਨਸ ਆਉਂਦੀਆਂ, ਗਲਾਸਗੋ ਦੇ 3 ਘੰਟੇ ਲੱਗਦੇ ਆ। ਤੇ ਤੁਸੀਂ ਟ੍ਰੇਨ ਰਾਹੀਂ ਮਤਲਬ ਇੱਥੇ ਆ ਜਾ ਸਕਦੇ ਹੋ।
ਜਿਹੜਾ ਇਹ ਸ਼ਹਿਰ ਹੈ ਫੋਰਟ ਵਿਲੀਅਮ, ਇਹ ਨਿੱਕਾ ਜਿਹਾ ਹੈਗਾ ਬਿਲਕੁਲ ਤੇ ਸੈਂਟਰ ਹੈਗਾ ਇਹ ਜਿਹੜਾ ਨਾਰਥ ਸਕਾਟਲੈਂਡ ਜਾਂ ਜਿੰਨੇ ਸਕਾਟਲੈਂਡ ਦੇ ਹਾਈਲੈਂਡਸ ਆ ਉਹਨਾਂ ਨੂੰ ਘੁੰਮਣ ਦਾ। ਤੇ ਲੋਕ ਇੱਥੋਂ ਇੱਥੇ ਸਟੇ ਕਰਦੇ ਕਿਉਂਕਿ ਇੱਥੇ ਹੋਟਲ ਵਗੈਰਾ ਬਣੇ ਹੋਏ ਆ। ਇੱਥੋਂ ਅੱਗੇ ਜਿਵੇਂ ਇਨਵਰਨੈਸ ਹੈ, ਆਈਲ ਆਫ ਸਕਾਈ ਹੈ ਤੇ ਹੋਰ ਕਾਫੀ ਸਾਰੀਆਂ ਮਤਲਬ ਘੁੰਮਣ ਫਿਰਨ ਵਾਲੀਆਂ ਚੀਜ਼ਾਂ ਤੇ ਜਿਹੜੇ ਦੇਖਣ ਵਾਲੀਆਂ ਚੀਜ਼ਾਂ, ਤੇ ਉਹਨਾਂ ਤੇ ਲੋਕ ਇੱਥੋਂ ਜਾਂਦੇ ਆ।
ਕਰ ਸਕਦੇ ਹਾਂ ਕ੍ਰਾਸ? ਅੱਛਾ, ਆਇਰਲੈਂਡ 'ਚ ਇਦਾਂ ਪੁਸ਼ ਕਰਨਾ ਪੈਂਦਾ ਸੀ।
ਇੱਥੋਂ ਬਿਲਕੁਲ ਸੈਂਟਰ 'ਚ ਪੈ ਜਾਂਦਾ ਗਲਾਸਗੋ ਤੋਂ, ਜਿਵੇਂ ਤੁਹਾਨੂੰ ਦੱਸਿਆ 3 ਘੰਟੇ 'ਚ ਇੱਥੇ ਪਹੁੰਚਿਆ ਜਾ ਸਕਦਾ ਪਹਿਲਾਂ 3-4 ਘੰਟੇ 'ਚ, ਫਿਰ ਇੱਥੇ ਘੁੰਮ ਫਿਰ ਕੇ ਫਿਰ ਲੋਕ ਇੱਥੇ ਸਟੇ ਕਰਕੇ ਅੱਗੇ ਜਾਂਦੇ, ਆਲਾ ਦੁਆਲਾ ਦੇਖਦੇ। ਤੇ ਹੁਣ ਆਏ ਹਾਂ ਅਸੀਂ ਇੱਥੇ ਕੁਛ ਖਾਣ ਪੀਣ ਦੇ ਲਈ। ਜਿੱਦੇ ਦੇ ਅਸੀਂ ਯੂਰਪ ਆਏ ਆ ਨਾ, ਤੇ ਸਾਨੂੰ ਐ ਹੁੰਦਾ ਵੀ ਆਪ ਤਾਂ ਨਾਲ ਖਾਣੀ ਆ, ਨਾਲ ਜਾਨਵਰਾਂ ਲਈ ਵੀ ਕੁਛ ਲੈ ਲਈਏ, ਕਿਉਂਕਿ ਗੋਰੇ ਪਾਉਂਦੇ ਰਹਿੰਦੇ ਨੇ। ਹੁਣ ਦੇਖੋ ਉੱਪਰ ਕਿੰਨੇ ਘੁੰਮਦੇ ਆ, ਇਹ ਦੇਖੋ, ਇਹ ਦੇਖੋ ਲਾਈਨ ਬੰਨ ਲਈ ਲਾਈਨ।
ਸਿਆਣੇ ਨੇ ਪਰ ਹਨਾ ਰਿਪਨ, ਕਿੰਨੇ ਸਾਰੇ ਆ ਗਏ ਹੁਣ। ਡਰਦੇ ਆ ਥੋੜਾ ਜਿਹਾ, ਇੱਧਰ ਆ ਜਾਓ।
ਡਰਦੇ ਆ। ਜਿਹੜਾ ਨਾ ਇਹ ਸ਼ਹਿਰ ਹੈ ਤੇ ਇਹ ਹੈਗਾ ਨਿੱਕਾ ਜਿਹਾ ਹੈਗਾ ਤੇ ਇੱਕ ਦੋ ਚਰਚਸ ਨੇਗੀਆਂ, ਬਾਕੀ ਹੋਰ ਕੁਝ ਜ਼ਿਆਦਾ ਹੈ ਨਹੀਂ ਇੱਥੇ ਦੇਖਣ ਨੂੰ। ਪਹਾੜ ਹੈ ਬਸ ਆਲਾ ਦੁਆਲਾ, ਜਿਵੇਂ ਆਪਣੇ ਪਹਾੜਾਂ ਦੇ ਨਿੱਕੇ ਨਿੱਕੇ ਸ਼ਹਿਰ ਹੁੰਦੇ। ਤੇ ਆਹ ਲੇਕ ਹੈ ਇੱਕ ਸਾਡੇ ਆਲੇ ਦੁਆਲੇ, ਤੇ ਲੇਕ ਸੋਹਣੀ ਹੈਗੀ। ਹੁਣ ਲੇਕ ਦੇ ਕਿਨਾਰੇ ਅਸੀਂ ਵਾਕ ਕਰ ਰਹੇ ਹਾਂ। ਹੋ ਸਕਿਆ ਤਾਂ ਜੇ ਇਹਦੇ 'ਚ ਛੋਟੀਆਂ ਛੋਟੀਆਂ ਕਿਸ਼ਤੀਆਂ ਚੱਲਦੀਆਂ ਤੇ ਉਹ ਪਰਲੇ ਕਿਨਾਰੇ ਤੇ ਲੈ ਕੇ ਜਾਂਦੇ, ਉੱਥੇ ਜਾ ਆਵਾਂਗੇ। ਬਾਕੀ ਠੰਡ ਬਹੁਤ ਜ਼ਿਆਦਾ ਹੈ ਤੇ ਮੈਨੂੰ ਇਹ ਲੱਗੀ ਜਾਂਦਾ ਵੀ ਸਮਰ ਟਾਈਮ ਇੱਥੇ ਇੰਨੀ ਠੰਡ ਆ ਯਾਰ, ਵਿੰਟਰ 'ਚ ਕੀ ਬਣਦਾ ਹੋਊਗਾ। ਵਿੰਟਰ 'ਚ ਇੱਥੇ ਆਉਣਾ ਚੰਗਾ ਵੀ ਨਹੀਂ ਹੈਗਾ, ਕਿਉਂਕਿ ਨਾ ਵਿੰਟਰ 'ਚ ਜਿਹੜੀ ਡੇ ਲਾਈਟ ਹੁੰਦੀ ਆ ਉਹ ਸਿਰਫ 5-6 ਘੰਟੇ ਦੀ ਹੁੰਦੀ ਹੈ। 5-6 ਘੰਟੇ ਇੱਥੇ ਦਿਨ ਰਹਿੰਦਾ ਤੇ ਨਾਲ ਦੀ ਨਾਲ ਹਨੇਰਾ ਹੋਣਾ, ਸ਼ਾਮ ਨੂੰ 3 ਜਾਂ 4 ਵਜੇ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਗਰਮੀਆਂ 'ਚ ਇਹਨਾਂ ਦਿਨਾਂ 'ਚ ਆਉਂਗੇ ਤਾਂ ਦਿਨ ਘੱਟੋ ਘੱਟ 13, 14, 15 ਘੰਟੇ ਦਾ ਦਿਨ ਹੁੰਦਾ ਹੈਗਾ ਤੇ ਘੁੰਮਣ ਫਿਰਨ ਲਈ ਵਧੀਆ। ਤੇ ਦੂਜੀ ਗੱਲ ਇਹ ਆ ਵੀ ਜਿਉਂ-ਜਿਉਂ ਉੱਪਰ ਜਾਓਗੇ, ਜਿਵੇਂ ਹੁਣ ਅਸੀਂ ਸਕਾਟਲੈਂਡ ਆ, ਇੱਥੇ 14-15 ਘੰਟੇ ਦਾ ਦਿਨ ਆ, ਹੋਰ ਉੱਪਰ ਜਾਵਾਂਗੇ 18 ਘੰਟੇ ਦਾ, ਹੋਰ ਉੱਪਰ ਜਾਵਾਂਗੇ 20 ਘੰਟੇ ਦਾ। ਜਦੋਂ ਅਸੀਂ ਆਈਸਲੈਂਡ ਜਾਣਾ ਨਾ, ਹਜੇ ਆਈਸਲੈਂਡ 'ਚ 6 ਮਹੀਨੇ ਦਿਨ, 6 ਮਹੀਨੇ ਰਾਤ। ਇਹਨਾਂ ਦਿਨਾਂ 'ਚ ਗਰਮੀਆਂ 'ਚ ਹੁਣ 6 ਮਹੀਨੇ ਦਿਨ ਹੀ ਰਹਿੰਦਾ, ਰਾਤ ਹੀ ਨਹੀਂ ਹੁੰਦੀ। ਤੇ ਜਦੋਂ ਤੁਸੀਂ ਸਰਦੀਆਂ 'ਚ ਜਾਓਗੇ ਉੱਥੇ 6 ਮਹੀਨੇ ਰਾਤ ਹੀ ਰਹਿੰਦੀ ਹੈ ਤੇ ਦਿਨ ਨਹੀਂ ਚੜ੍ਹਦਾ। ਉਹ ਦੇਖਣ ਲਈ ਅਸੀਂ ਵੀ ਬਹੁਤ ਐਕਸਾਈਟਡ ਹਾਂ।
ਇੱਥੇ ਵੀ 10 ਵਜੇ ਜਦੋਂ ਅਸੀਂ ਘਰੇ ਜਾਂਦੇ ਹੁੰਦੇ ਆ ਵਾਪਸ ਆਏ ਹੁੰਦਾ ਵੀ ਹਜੇ ਤਾਂ ਦਿਨ ਖੜਿਆ, ਇੰਡੀਆ ਦੇ 5 ਵਜੇ ਲੱਗਦੇ ਹੁੰਦੇ ਨੇ ਹਜੇ।
ਹਾਂਜੀ, ਇਹ ਅਸੀਂ ਬਿਲਕੁਲ ਪਹੁੰਚ ਗਏ ਜਿਹੜਾ ਬੋਟ ਸਟੇਸ਼ਨ ਆ ਉੱਥੇ, ਤੇ ਇੱਥੋਂ ਜਿਹੜੀਆਂ ਕਿਸ਼ਤੀਆਂ ਉਹ ਦੂਜੇ ਪਾਸੇ ਜਾਂਦੀਆਂ। ਪਰ ਹੁਣ ਅਸੀਂ ਵਿਚਾਰ ਤਿਆਗਤਾ ਇਹ ਵੀ ਪਰਾਂ ਵਾਲੇ ਪਾਸੇ ਜਾਣ ਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ।
ਕਿਉਂਕਿ ਠੰਡ ਬਹੁਤ ਆ। ਤੇ ਕੋਈ ਸ਼ਦਾਈ ਬੰਦੇ ਇਹੋ ਜਿਹੇ ਨੇ ਜਿਹੜੇ ਡਬਲ ਡਬਲ ਕੋਕ ਪੀ ਰਹੇ।
ਆ ਕੁਛ ਬੰਦਿਆਂ ਨੇ ਤਾਂ ਰਜਾਈਆਂ ਬੰਨ੍ਹ ਲਈਆਂ ਆਪਦੀਆਂ, ਇੰਨੀ ਜ਼ਿਆਦਾ ਠੰਡ ਹੈ। ਤੇ ਇਧਰਲੇ ਪਾਸੇ ਸਿਟੀ ਹੈ ਸਾਰਾ, ਜਿਵੇਂ ਤੁਹਾਨੂੰ ਦੱਸਿਆ ਨਿੱਕਾ ਜਿਹਾ ਸ਼ਹਿਰ ਹੈ। ਤੇ ਇੱਕ ਪਾਸੇ ਇਧਰਲੇ ਪਾਸੇ ਸੜਕ ਦੇ ਨਾਲ ਨਾਲ ਲੇਕ ਹੈਗੀ ਤੇ ਦੂਜੇ ਪਾਸੇ ਸ਼ਹਿਰ ਹੈ। ਬਸ ਲੰਬਾ ਲੰਬਾ, ਕਾਫੀ ਲੰਬਾ, ਉਹ ਦੂਰ ਤੱਕ ਹੈਗਾ।
ਹਾਂ, 20 ਮਿੰਟ।
ਆ ਲਿਖਿਆ ਨਾ ਇਹਨਾਂ ਨੇ Highland ferry 20 minute return only, ਤੇ 20 ਮਿੰਟਾਂ 'ਚ ਦੂਜੇ ਪਾਸੇ ਮੋੜ ਲਿਆਉਂਦੇ ਆ ਇਹ। ਤੇ ਇਹ ਲੈਂਦੇ 3 ਪਾਉਂਡ, ਪੈਸੇ ਕੁਛ ਵੀ ਨਹੀਂ ਲੈਂਦੇ ਯਾਰ, 3 ਪਾਉਂਡ ਕੁਛ ਵੀ ਨਹੀਂ। ਮੈਨੂੰ ਤਾਂ ਅਸੀਂ ਕਿਤੇ 30 ਪਾਉਂਡ ਆਰਾਮ ਨਾਲ ਹੋਣਗੇ। ਸ਼ਹਿਰ ਵਾਲੇ ਪਾਸੇ ਹਵਾ ਘੱਟ ਚੱਲਦੀ ਹੈ, ਕਿਉਂਕਿ ਜਿੱਥੇ ਜ਼ਿਆਦਾ ਖੁੱਲ੍ਹਾ ਹੁੰਦਾ ਨਾ ਸਮੁੰਦਰ 'ਚ, ਤੇ ਉੱਥੇ ਜ਼ਿਆਦਾ ਹਵਾ ਹੁੰਦੀ ਹੈ।
ਇੱਧਰ ਠੀਕ ਆ। ਉਹ ਸਮੁੰਦਰ ਕਰਕੇ ਜ਼ਿਆਦਾ ਸੀ ਉੱਥੇ।
ਤੇ ਇੱਥੋਂ ਦੇ ਪਹਾੜਾਂ ਵਾਲੇ ਸ਼ਹਿਰ ਆ, ਜਿਵੇਂ ਆਪਣੇ ਮਨਾਲੀ ਮਨੂਲੀ ਹੁੰਦਾ ਨਾ, ਮਨਾਲੀ ਲਾ ਲਓ, ਸ਼ਿਮਲਾ ਲਾ ਲਓ, ਤੇ ਜਿਹੜੇ ਸਕਾਟਲੈਂਡ ਦੇ ਪਹਾੜ ਆ, ਸਕਾਟਲੈਂਡ ਦੇ ਪਹਾੜਾਂ 'ਚ ਤੇ ਉਹ ਜਿਹੇ ਸ਼ਹਿਰ ਆ ਨਿੱਕੇ ਨਿੱਕੇ। ਆ ਇਹਨਾਂ ਦਾ ਮਾਲ ਰੋਡ ਹੈਗਾ। ਆਪਣੇ ਦੇਖ ਲਓ ਮਾਲ ਰੋਡ ਕਿੱਡੇ ਹੁੰਦੇ ਆ, ਕਿੰਨੀ ਭੀੜ ਹੁੰਦੀ ਆ। ਇੱਥੇ ਮਾਲ ਰੋਡ ਖਾਲੀ ਪਏ ਆ। ਸਕਾਟਲੈਂਡ ਦੀਆਂ ਯਾਦਾਂ ਖਰੀਦ ਲਏ ਪਹਿਲੇ ਦਿਨ ਹੀ। ਤੇ ਆਹ ਦੇਖੋ ਐਡੇ ਐਡੇ ਪਹਾੜ ਆ ਇੱਥੇ ਸਕਾਟਲੈਂਡ 'ਚ, ਉੱਪਰ ਬਰਫ਼ ਵਾਲੇ ਵੀ ਆ, ਜਿਹਨਾਂ ਦੇ ਸਾਰਾ ਸਨੋ ਨਾਲ ਕਵਰ ਰਹਿੰਦੇ ਆ। ਇਹ ਹੈ ਕੈਸਲ ਸਟਾਕਰ ਲੇਕ ਦੇ ਵਿੱਚ ਬਣਿਆ ਹੋਇਆ ਕੁਛ, ਤੇ ਇਹੋ ਜਿਹੀਆਂ ਚੀਜ਼ਾਂ ਹੈ।
ਰਿਪਨ, ਆ ਦੇਖਿਓ। ਹੇ ਰਿਪਨ ਜੀ,
ਹਾਂਜੀ,
ਦੇਖੋ ਜੀ।
ਇਹ ਗਿਫਟ ਸ਼ਾਪ 'ਚ ਇਹੋ ਜਿਹਾ
ਆਹ ਸੋਹਣਾ ਨਹੀਂ ਹੈਗਾ? ਲੁੱਕ,
ਸੋਹਣਾ ਦਿਖਾਇਓ ਸਕਾਟਲੈਂਡ। ਹਾਂਜੀ ਸੋਹਣਾ, ਨਾਲੇ ਗਾਂ ਆ ਗਈ, ਸਾਰਾ ਕੁਝ ਆ ਗਿਆ, ਰੀਪ੍ਰਜੈਂਟ ਕਰਦਾ।
ਆ ਵੀ ਸਹੀ ਹੈ, ਦੇਖਿਓ।
ਇਹ ਵੀ ਸੋਹਣਾ
ਤੁਸੀਂ ਦੇਖੋ ਕਿਹੜਾ ਲੈਣਾ ਹੁਣ।
ਆ। ਸਾਹਮਣੇ ਨਾ ਸਕਾਟਲੈਂਡ ਦੀਆਂ ਟ੍ਰੈਡੀਸ਼ਨਲ ਮਤਲਬ ਡਰੈਸਿਸ ਪਈਆਂ ਗਈਆਂ, ਇਹਨਾਂ ਦੇ ਕੱਪੜੇ ਕਹਿ ਦਿਓ, ਤੇ ਸਸਤੇ ਨੇ ਇਹ, 500 ਦਾ ਇਹ, 500 ਪਾਉਂਡ ਦਾ 50,000 ਬਣ ਗਿਆ, 50,000 ਦੀ ਹੈ। ਦੇਖ ਲਓ
ਪਹੁੰਚੂਗਾ, ਹਾਂਜੀ।
500 ਪਾਉਂਡ ਦੇ ਉਹਦੀਆਂ ਸਾਰੇ ਸਕੂਲ ਦੀਆਂ ਵਰਦੀਆਂ ਆ ਜਾਣਗੀਆਂ 50,000 ਦੀ।
ਪੰਜ ਕਿੰਨੇ ਦੇ ਹੋ? 50,000 ਦੇ ਹੋ ਗਏ। 50,000 ਨੂੰ
ਚੀਜ਼ਾਂ ਸਸਤੀਆਂ ਹੀ ਬਹੁਤ ਹੈ ਜੀ ਸਕਾਟਲੈਂਡ 'ਚ।
ਨਹੀਂ ਰਿਪਨ, 50,000 ਦਾ ਕਿਸੇ ਵਧੀਆ ਬੁਟੀਕ ਤੋਂ ਬੰਦਾ ਸੂਟ ਲੈ ਕੇ ਪਾਉਂਦਾ, ਮੇਰੇ ਵਰਗਾ 4 ਦਿਨ ਫੁਕਰੀਆਂ ਮਾਰਦਾ, ਫਲਾਣੀ ਬੁਟੀਕ ਤੋਂ ਬਣਵਾਇਆ।
ਆਹ ਲੈ ਲਓ, ਆਹ ਸਹੀ ਹੈ, ਆਹ ਲੈ ਲਓ ਖੁਸ਼ੀ।
ਜਿਹੜਾ ਇਹ ਹਾਈਲੈਂਡ ਏਰੀਆ ਨਾ, ਤੇ ਇਹਦੇ ਜਿਹੜੇ ਜਾਨਵਰ ਆ ਉਹ ਵੀ ਬਿਲਕੁਲ ਅਲੱਗ ਤਰ੍ਹਾਂ ਦੇ ਆ। ਇੱਥੋਂ ਦੀਆਂ ਭੇਡਾਂ ਵੀ ਅਲੱਗ ਆ, ਇੱਥੋਂ ਦੀਆਂ ਗਾਵਾਂ ਵੀ ਅਲੱਗ ਆ, ਈਵਨ ਇੱਥੋਂ ਦੇ ਬੰਦਿਆਂ ਦਾ ਵੀ ਫਰਕ ਹੈ। ਓਰੀਜਨਲ ਬਰੀਡ ਹੈ ਇੱਥੋਂ ਦੀ, ਜਿਹਨੇ ਗੋਰੇ ਅਸਲ 'ਚ ਜਿਹਨੂੰ ਅੰਗਰੇਜ਼ ਕਹਿੰਦੇ ਆ ਨਾ ਆਪਾਂ। ਤੇ ਇਹਨਾਂ ਦੀ ਸਲੈਂਗ ਦਾ ਵੀ ਇਹਨਾਂ ਦਾ ਫਰਕ ਹੈ, ਇਹਨਾਂ ਦੀ ਬੋਲੀ ਨਹੀਂ ਸਮਝ 'ਚ ਆਉਂਦੀ।
ਆ ਇਹਨਾਂ ਦਾ ਫਲੈਗ ਆ ਨਾ ਰਿਪਨ।
ਇੰਗਲਿਸ਼ ਇੰਨੀ ਤੇਜ਼ ਬੋਲਦੇ ਆ ਇਹ, ਇੰਨੀ ਜ਼ਿਆਦਾ ਸਪੀਡ 'ਤੇ ਬੋਲਦੇ ਆ।
ਬਹੁਤ ਬਹੁਤ ਸਪੀਡ ਤੇ ਬੋਲਦੇ ਆ ਇੰਗਲਿਸ਼।
ਅਸਲ 'ਚ ਪੌਣ ਪਾਣੀ ਕਿਸੇ ਵੀ ਖਿੱਤੇ ਦਾ ਹੈ ਨਾ, ਮੌਸਮ, ਉਹ ਸਾਰੇ ਵਾਸਤੇ ਮਤਲਬ ਪ੍ਰਭਾਵ ਪਾਉਂਦਾ ਹੈਗਾ। ਕੁਦਰਤ ਨੇ ਨਾ ਹਰੇਕ ਚੀਜ਼ ਨੂੰ ਉਵੇਂ ਹੀ ਬਣਾਇਆ ਹੁੰਦਾ। ਜੱਤ ਵਾਲੀਆਂ ਗਾਵਾਂ ਅਸੀਂ ਪਹਿਲੀ ਵਾਰੀ ਦੇਖੀਆਂ, ਮਤਲਬ ਪਹਿਲੀ ਵਾਰੀ ਸਵਿਟਜ਼ਰਲੈਂਡ 'ਚ ਦੇਖੀਆਂ ਸੀ, ਜਦੋਂ ਉਹ ਕੁੜੀ ਨੇ ਸਾਨੂੰ ਦੱਸਿਆ ਸੀਗਾ ਵੀ ਮੈਂ ਸਕਾਟਲੈਂਡ ਤੋਂ ਲਿਆਂਦੀਆਂ। ਤੇ ਇੱਥੇ ਜੇ ਨੇੜੇ ਮਿਲੀਆਂ ਸਾਨੂੰ, ਪਹਾੜਾਂ ਦੇ ਥੱਲੇ ਥੁੱਲੇ ਆਈਆਂ ਤਾਂ ਤੁਹਾਨੂੰ ਦਿਖਾਵਾਂਗੇ, ਅਦਰਵਾਈਜ਼ ਉਹ ਉੱਚੀਆਂ ਚੋਟੀਆਂ 'ਤੇ ਹੀ ਰਹਿੰਦੀਆਂ। ਤੇ ਜਿੰਨੀ ਜਿੰਨੀ ਭੇਡਾਂ ਦੇ ਉੱਨ ਹੈ ਨਾ, ਇੰਨੀ ਇੰਨੀ ਜੱਤ ਹੈਗੀ ਗਾਵਾਂ ਦੇ।
ਮਤਲਬ ਬਹੁਤ ਜ਼ਿਆਦਾ ਵੱਡੇ ਵੱਡੇ ਵਾਲ ਆ ਉਹਨਾਂ ਦੇ ਹਨਾ।
ਹਾਂਜੀ,
ਆਪਾਂ ਟਰਾਈ ਕਰ ਰਹੇ ਹਾਂ, ਜੇ ਸਾਨੂੰ ਕੋਈ ਪਿੰਡ ਮਿਲ ਗਿਆ ਨਾ, ਕਿਉਂਕਿ ਉੱਥੇ ਤਾਂ ਸਾਨੂੰ ਮਿਲ ਹੀ ਜਾਣੀ ਆ, ਫਿਰ ਜ਼ਰੂਰ ਦਿਖਾਵਾਂਗੇ।
ਤੇ ਜੇ ਅੱਜ ਨਾ ਮਿਲਿਆ ਸਾਨੂੰ ਪਿੰਡ ਕੋਈ, ਤਾਂ ਆਉਣ ਵਾਲੇ ਦਿਨਾਂ 'ਚ ਜਦੋਂ ਸਾਨੂੰ ਕੋਈ ਕਿਸੇ ਨਾ ਕਿਸੇ ਪਿੰਡ ਜਾਵਾਂਗੇ ਸਕਾਟਲੈਂਡ ਦੇ ਨਾ, ਤੁਹਾਨੂੰ ਦਿਖਾਵਾਂ। ਜਿਵੇਂ ਦੇ ਯਾਕ ਨਹੀਂ ਹੁੰਦੇ, ਜਿਹੜੇ ਯਾਕ ਹੁੰਦੇ ਆ ਉਹ ਵੀ ਹਾਈਲੈਂਡ 'ਤੇ ਰਹਿੰਦੇ ਆ ਹਨਾ, ਉਵੇਂ ਦੀਆਂ ਸਾਰੀਆਂ ਗਾਵਾਂ ਰਹਿੰਦੀਆਂ ਇੱਥੇ।
ਪਰ ਇਹ ਬਹੁਤ ਸੋਹਣੀਆਂ ਨੇ, ਫਿੱਕੇ ਜਿਹੇ ਬਿਸਕੁਟੀ ਜਿਹੇ ਕਲਰ ਦੀਆਂ ਨੇ, ਬਾਹਲੀਆਂ ਸੋਹਣੀਆਂ ਲੱਗਦੀਆਂ।
ਹਾਂਜੀ, ਤੇ ਫਰੈਂਡਲੀ ਬਹੁਤ ਜ਼ਿਆਦਾ ਨੇ। ਜਿੰਨਾ ਅੱਜ ਘੁੰਮ ਰਹੇ ਆ ਨਾ, ਸਾਰੀ ਬਹੁਤ ਸੋਹਣਾ ਹੈ। ਆਇਰਲੈਂਡ ਵੀ ਵੈਸੇ ਸੇਮ ਹੀ ਸੀ ਸਾਨੂੰ, ਆਇਰਲੈਂਡ ਵੀ ਇੰਨੀ ਗਰੀਨਰੀ ਵਾਲਾ ਮਿਲਿਆ ਸੀਗਾ। ਆਇਰਲੈਂਡ ਤੇ ਸਕਾਟਲੈਂਡ ਦੋਨੇ, ਜੇ ਤੁਸੀਂ ਲਾਈਫ 'ਚ ਕਦੇ ਗਰੀਨਰੀ ਦੇਖਣੀ ਹੈ ਨਾ, ਤਾਂ ਦੋਵੇਂ ਦੇਸ਼ਾਂ 'ਚ ਬਹੁਤ ਜ਼ਿਆਦਾ ਗਰੀਨਰੀ ਹੈ। ਸਵਿਟਜ਼ਰਲੈਂਡ ਤੋਂ ਬਾਅਦ ਅਸੀਂ ਕੋਈ ਪਹਿਲੇ ਦੋ ਦੇਸ਼ ਇਹ ਦੇਖੇ ਆ, ਮਤਲਬ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਇਹ ਪ੍ਰੋਪਰਲੀ ਹਰੇ ਭਰੇ ਆ। ਜਾਂ ਇਸ ਤੋਂ ਬਾਅਦ ਸਾਨੂੰ ਲੱਗ ਰਿਹਾ ਵੀ ਆਈਸਲੈਂਡ ਜਾਵਾਂਗੇ ਜਦੋਂ ਅਸੀਂ, ਆਈਸਲੈਂਡ ਬਹੁਤ ਗਰੀਨ ਆ, ਉਹਦੇ ਬਾਰੇ ਵੀ ਸੁਣਿਆ ਵੀ ਉਹ ਵੀ ਸਿਮਿਲਰ ਐਵੇਂ ਦਾ ਦੇਖਣ ਨੂੰ ਸਾਨੂੰ ਮਿਲੂਗਾ। ਆਹ ਦੂਜੀ ਸੰਸਾਰ ਜੰਗ ਦੇ ਸ਼ਹੀਦਾਂ ਦੀ ਯਾਦਗਾਰ ਲੱਗੀ ਹੋਈ ਹੈ, 1939 ਤੋਂ 1945। ਤੁਸੀਂ ਇਹ ਦੇਖ ਲਓ ਯੂਰਪ ਦਾ ਕਿਹੜਾ ਖੂੰਜਾ ਜਿੱਥੇ ਦੂਜੀ ਸੰਸਾਰ ਜੰਗ ਲੜੀ ਨਹੀਂ ਗਈ। ਵਰਲਡ ਵਾਰ, ਪੂਰੇ ਯੂਰਪ 'ਚ ਵਰਲਡ ਵਾਰ ਚੱਲਦੀ ਰਹੀ ਆ ਉਹ ਟਾਈਮ 'ਚ। ਕਰੋੜਾਂ ਲੋਕ ਕਹਿੰਦੇ ਵੀ ਕਰੋੜਾਂ ਲੋਕਾਂ ਦਾ ਕਤਲ ਹੋਇਆ। ਵਿੱਚ ਆਪਣੇ ਪੰਜਾਬੀ ਸੀ, ਕਈ ਥਾਵਾਂ 'ਤੇ ਤਾਂ ਪੰਜਾਬੀਆਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ।
Our hearts beat to the city streets. We began to feel the fire.
ਰਾਤ ਦੇ ਨਾ 9 ਵੱਜ ਗਏ ਤੇ ਸਾਨੂੰ ਤਾਂ ਦੱਸਦੇ ਨੂੰ ਵੀ ਸ਼ਰਮ ਜਿਹੀ ਆਉਂਦੀ ਹੈ ਵੀ 9 ਵਜੇ ਹੋਇਆ ਰਾਤ ਦੇ, ਯਕੀਨ ਹੀ ਨਹੀਂ ਆਉਂਦਾ ਯਾਰ। ਤੇ ਕਿਉਂਕਿ ਇੰਡੀਆ 'ਚ ਆਪਣੇ ਸਿਸਟਮ ਕਦੇ ਦੇਖੀ ਨਹੀਂ ਸੀਗਾ। 9 ਵਜੇ ਦੇਖ ਲਓ ਸੂਰਜ ਚੜ੍ਹਿਆ ਹੈਗਾ ਇੱਥੇ, ਦੁਪਹਿਰਾ ਹੋਇਆ ਪਿਆ ਹੈਗਾ। ਤੇ ਇੱਥੇ ਆ ਕੇ ਇਹਨਾਂ ਦਾ ਜਿਹੜੇ ਹਾਈ ਲੈਂਡਸ ਹੈ, ਇਹਨਾਂ ਦੀ ਸਿਖਰ ਹੋ ਜਾਂਦਾ ਬਸ। ਇਹ ਜਿਹੜੀ ਐਦੂ ਪਰਾਂ ਪਰਾਂ ਹਾਈਲੈਂਡ ਸੀਗੇ, ਤੇ ਹੁਣ ਅਸੀਂ ਵਾਪਸ ਚੱਲੇ ਆਂਗੇ ਇਹਨਾਂ ਹਾਈਲੈਂਡ 'ਚੋਂ।
ਤੇ ਬਹੁਤ ਵਧੀਆ ਰਿਹਾ, ਦਿਨ ਵੀ ਵਧੀਆ ਰਿਹਾ, ਆਲਾ ਦੁਆਲਾ ਵੀ ਵਧੀਆ ਦੇਖਿਆ ਸਾਰਾ ਕੁਝ ਹੈ ਨਾ। ਤੇ ਠੰਡ ਵੀ ਬੰਦੇ ਕੋਲ ਸਾਡੇ ਮਰਦੇ ਰਹੇ, ਸਾਰਾ ਦਿਨ ਕੁੰਗੜਦੇ ਰਹੇ, ਕੋਟ ਕੂਟ ਪਾ ਕੇ ਵੀ ਕੁੰਗੜਦੇ ਰਹੇ। ਤੇ ਬਾਈ ਜੀ ਹੁਣਾਂ ਦਾ ਧੰਨਵਾਦ, ਬਾਈ ਜੀ ਪਰਮਜੀਤ ਸਿੰਘ, ਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਅੱਜ ਦੇ ਸਫ਼ਰ ਲਈ। ਤੇ
ਐਡੀ ਦੂਰ ਆਏ ਸਾਨੂੰ ਸਕਾਟਲੈਂਡ ਦੇਖਣ।
ਅੱਛਾ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਸੋ ਅੱਜ ਦਾ ਵਲੌਗ ਆਪਣਾ ਇੱਥੇ ਹੀ ਕਰਦੇ ਹਾਂ ਸਮਾਪਤ, ਕਿਉਂਕਿ ਸਾਨੂੰ ਇੱਥੋਂ ਗਲਾਸਗੋ ਦੇ ਲੱਗਣੇ ਆ ਹਜੇ ਕੋਈ 2 ਘੰਟੇ। ਤੇ ਬਾਕੀ ਆਉਣ ਵਾਲੇ ਵਲੌਗ 'ਚ ਤੁਹਾਨੂੰ ਸਿਟੀ ਘੁਮਾਵਾਂਗੇ, ਇੱਥੋਂ ਦੇ ਸ਼ਹਿਰ ਘੁਮਾਵਾਂਗੇ, ਹੋਰ ਆਲਾ ਦੁਆਲਾ ਜਿਹੜੇ ਸਕਾਟਲੈਂਡ ਦੇ ਪਿੰਡ ਹੈ ਤੁਹਾਨੂੰ ਉਹ ਦਿਖਾਵਾਂਗੇ। ਦੇਸ਼ ਯਾਰ ਬਹੁਤ ਸੋਹਣਾ ਲੱਗਿਆ ਸਾਨੂੰ ਸਕਾਟਲੈਂਡ, ਸੱਚੀ ਬਾਹਲਾ ਸੋਹਣਾ ਹੈ। ਜਿੰਨਾ ਕਿ ਇਹਦੇ ਬਾਰੇ ਸੁਣ ਕੇ ਆਏ ਸੀ ਨਾ, ਵਾਕਈ ਖੂਬਸੂਰਤ ਹੈਗਾ। ਤੇ ਤੁਸੀਂ ਉਡੀਕ ਕਰਿਓ ਨਵੇਂ ਵਲੌਗ ਦੀ, ਫਿਰ ਸਕਾਟਲੈਂਡ ਤੋਂ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।